ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਫਿਰ ਤੋਂ ਅਸੀਂ ਆਪ ਜੀ ਦੀ ਸੇਵਾ ਦੇ ਵਿੱਚ ਹਾਜ਼ਰ ਹੋਏ ਹਾਂ। ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ, ਸਹਸਕ੍ਰਿਤੀ ਬਾਣੀ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲਵਾਂਗੇ। ਆਓ ਸਲੋਕ ਸਹਸਕ੍ਰਿਤੀ ਬਾਣੀ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ, ਉਸ ਬਾਰੇ ਜਾਣਕਾਰੀ ਲਈਏ। ਸਭ ਤੋਂ ਪਹਿਲਾਂ ਤੁਸੀਂ ਦੇਖ ਰਹੇ ਹੋ ਦੱਦੇ ਨੂੰ ਔਂਕੜ, ਰਾਰਾ, ਮੰਮਾ, ਤੱਤੇ ਨੂੰ ਸਿਹਾਰੀ, ਹਾਹਾ। ਸੋ ਇਸ ਦਾ ਜਦੋਂ ਉਚਾਰਨ ਕਰਨਾ ਹੈ, ਦੱਦੇ ਨੂੰ ਔਂਕੜ ਦੋ ਰਾਰਾ ਦੁਰ, ਦੱਦੇ ਨੂੰ ਔਂਕੜ ਰਾਰਾ ਅੱਗੇ ਮੰਮੇ ਉੱਤੇ ਅੱਧਕ ਲਗਾ ਕੇ ਆਪਾਂ ਨੇ ਇਸ ਦਾ ਉਚਾਰਨ ਕਰਨਾ ਹੈ। ਫਿਰ ਤੱਤੇ ਨੂੰ ਸਿਹਾਰੀ ਹਾਹਾ। ਸੋ ਇਸ ਦਾ ਉਚਾਰਨ, ਸ਼ੁੱਧ ਉਚਾਰਨ ਮੰਮੇ ਉੱਤੇ ਅੱਧਕ ਲਗਾ ਕੇ ਉਚਾਰਨ ਹੋਵੇਗਾ। ਦੁਰਮਤਿ ਉਚਾਰਨ ਕਰਨਾ ਹੈ, ਦੁਰਮਤਿ। ਭਾਵ ਕਿ ਇਸ ਨੂੰ ਭਰ ਕੇ ਬੋਲਣਾ ਹੈ, ਦੁਰਮਤਿ ਉਚਾਰਨ ਕਰਨਾ ਹੈ, ਨਾ ਕਿ ਦੁਰਮਤੇ। ਦੁਰਮਤੇ ਕਰਾਂਗੇ, ਗਲਤ ਉਚਾਰਨ ਹੋਵੇਗਾ। ਦੁਰਮਤਿ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਕੱਕੇ ਨੂੰ ਟਿੱਪੀ ਕੰਗ, ਠੱਠੇ ਨੂੰ ਟਿੱਪੀ ਠੰਗ। ਇੱਥੇ ਤੁਸੀਂ ਦੇਖ ਰਹੇ ਹੋ ਕੱਕੇ ਨੂੰ ਟਿੱਪੀ ਕੰਗ। ਸੋ ਇਸ ਦਾ ਉਚਾਰਨ ਹੋਵੇਗਾ ਕੰਠੰ, ਕੰਠੰ ਉਚਾਰਨ ਕਰਨਾ ਹੈ। ਸੋ ਕਈ ਸੰਗਤਾਂ ਇਸ ਦਾ ਉਚਾਰਨ ਇਸ ਤਰ੍ਹਾਂ ਕਰ ਦਿੰਦੀਆਂ ਨੇ, ਕੰਠੰਗ, ਠੰਗ ਕਰ ਦਿੰਦੀਆਂ ਨੇ, ਗੱਗਾ ਲਗਾ ਦਿੰਦੀਆਂ ਨੇ, ਜੋ ਕਿ ਬਿਲਕੁਲ ਹੀ ਗਲਤ ਉਚਾਰਨ ਬਣਦਾ ਹੈ। ਗੱਗੇ ਦੀ ਵਰਤੋਂ ਬਿਲਕੁਲ ਵੀ ਨਹੀਂ ਕਰਨੀ ਟਿੱਪੀ ਦੇ ਉਚਾਰਨ ਦੇ ਵਿੱਚ। ਸੋ ਇਸ ਦਾ ਸ਼ੁੱਧ ਉਚਾਰਨ ਬਣਦਾ ਹੈ ਕੰਠੰ। ਸੋ ਸ਼ੁੱਧ ਉਚਾਰਨ ਹੈ ਕੱਕੇ ਨੂੰ ਟਿੱਪੀ ਕੰਗ, ਠੱਠੇ ਨੂੰ ਟਿੱਪੀ ਠੰਗ, ਕੰਠੰ ਉਚਾਰਨ ਕਰਨਾ ਹੈ, ਨਾ ਕਿ ਕੰਠੰਗ ਕਰਾਂਗੇ, ਗਲਤ ਉਚਾਰਨ ਹੋਵੇਗਾ। ਸੋ ਅਗਲਾ ਜੋ ਸ਼ਬਦ ਹੈ, ਇਸ ਦਾ ਵੀ ਸ਼ੁੱਧ ਉਚਾਰਨ, ਹਾਹੇ ਨੂੰ ਇੱਥੇ ਬਿਹਾਰੀ ਲੱਗੀ ਹੈ, ਨਾਣਾ ਸੱਸੇ ਦੇ ਪੈਰ ਚੱਦਾ ਯਈਆ ਏ। ਸੋ ਇਸ ਦਾ ਉਚਾਰਨ ਆਪਾਂ ਨੇ ਕਰਨਾ ਹੈ, ਹਾਹੇ ਨੂੰ ਬਿਹਾਰੀ ਹੀ, ਅੱਗੇ ਨਾਣਾ ਹੀਣ। ਸੋ ਇਸ ਦਾ ਕਿਵੇਂ ਉਚਾਰਨ ਕਰਨਾ? ਇੱਥੇ ਹਾਹੇ ਨੂੰ ਬਿਹਾਰੀ, ਨਾਣਾ ਸੱਸੇ ਦੇ ਪੈਰ ਚੱਦਾ ਯਈਆ ਏ, ਦੋਨੇ ਅੱਖਰਾਂ ਨੂੰ ਕੋਈ ਵੀ ਮਾਤਰਾ ਨਹੀਂ ਲੱਗੀ ਹੋਈ। ਸੋ ਇਸ ਦਾ ਉਚਾਰਨ ਆਪਾਂ ਨੇ ਕਰਨਾ ਹੈ ਹੀ, ਅੱਗੇ ਨਾਣੇ ਉੱਤੇ ਅਧਕ ਲੱਗੇਗੀ, ਹੀਣ ਸੇ।
ਇਸ ਦਾ ਸ਼ੁੱਧ ਉਚਾਰਨ ਹੀਣਸਯ ਉਚਾਰਨ ਹੋਵੇਗਾ, ਭਾਵ ਕਿ ਇਸ ਨੂੰ ਵੀ ਭਰ ਕੇ ਬੋਲਿਆ ਜਾਵੇਗਾ। ਹੀਣਸਯ, ਹਾਹੇ ਨੂੰ ਬਿਹਾਰੀ ਹੀ, ਨਾਣੇ ਉੱਤੇ ਅੱਧਕ ਣ, ਸੱਸਾ ਐੜਾ, ਹੀਣਸਯ, ਹੀਣਸਯ ਉਚਾਰਨ ਕਰਨਾ ਹੈ। ਕਈ ਸੰਗਤਾਂ ਇਸ ਦਾ ਉਚਾਰਨ ਹੀਨਸ ਕਰ ਦਿੰਦੀਆਂ ਨੇ, ਜੋ ਕਿ ਗਲਤ ਉਚਾਰਨ ਹੈ। ਹੀਣਸ ਇਸ ਦਾ ਉਚਾਰਨ ਬਿਲਕੁਲ ਗਲਤ ਉਚਾਰਨ ਹੋਵੇਗਾ। ਹੀਣਸਯ ਉਚਾਰਨ ਕਰਨਾ ਹੈ, ਨਾਣੇ ਉੱਤੇ ਅਧਿਕ ਲਗਾ ਕੇ, ਭਾਵ ਕਿ ਭਰ ਕੇ ਬੋਲਿਆ ਜਾਵੇਗਾ, ਹੀਣਸਯ। ਸੋ ਅਗਲਾ ਜੋ ਸ਼ਬਦ ਹੈ, ਸੱਸੇ ਦੇ ਪੈਰ 'ਚ ਵਾਵਾ, ਰਾਰਾ ਗੱਗਾ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਜੋ ਸੱਸੇ ਦੇ ਪੈਰ 'ਚ ਅੱਧਾ ਵਾਵਾ ਏ, ਰਾਰਾ ਗੱਗਾ, ਸੋ ਇਸ ਦਾ ਵੀ ਖਾਸ ਧਿਆਨ ਰੱਖਣਾ ਹੈ। ਪਿਛਲੀ ਵੀਡੀਓ ਦੇ ਵਿੱਚ ਵੀ ਆਪ ਜੀ ਨੂੰ ਦੱਸਿਆ ਸੀ, ਜੋ ਸੱਸੇ ਦੇ ਪੈਰ 'ਚ ਵਾਵਾ, ਇਹ ਐੜੇ ਨੂੰ ਔਂਕੜ ਲਗਾਵੇਗਾ। ਅੱਗੇ ਐੜਾ ਅੱਖਰ ਪ੍ਰਗਟ ਕਰਕੇ ਐੜੇ ਨੂੰ ਉੱਤੇ ਅਧਕ ਲੱਗੇਗਾ, ਅੱਗੇ ਰਾਰਾ ਗੱਗਾ। ਸਵਰਗ ਉਚਾਰਨ ਕਰਨਾ ਹੈ, ਭਰ ਕੇ ਬੋਲਣਾ ਹੈ, ਸਵਰਗ। ਸਵਰਗ ਉਚਾਰਨ ਕਰਨਾ ਹੈ। ਸੱਸੇ ਨੂੰ ਔਂਕੜ ਸੋ, ਐੜੇ ਉੱਤੇ ਅਧਕ ਅ, ਰਾਰਾ ਗੱਗਾ, ਸਵਰਗ। ਸਵਰਗ ਉਚਾਰਨ ਕਰਨਾ ਹੈ, ਨਾ ਕਿ ਸਵਰਗ ਕਰਾਂਗੇ ਵਾਵੇ ਦੇ ਨਾਲ ਤਾਂ ਗਲਤ ਉਚਾਰਨ ਹੋਵੇਗਾ। ਸੋ ਸਵਰਗ ਉਚਾਰਨ ਨਹੀਂ ਕਰਨਾ, ਸਵਰਗ ਉਚਾਰਨ ਕਰਨਾ ਹੈ। ਸਵਰਗ ਭਰ ਕੇ ਬੋਲਣਾ ਹੈ, ਉੱਤੇ ਅਧਕ ਲਗਾ ਕੇ ਬੋਲਣਾ ਹੈ, ਸਵਰਗ ਉਚਾਰਨ ਕਰਨਾ ਹੈ, ਨਾ ਕਿ ਸਵਰਗ ਵਾਵੇ ਨਾਲ ਕਰਾਂਗੇ, ਗਲਤ ਉਚਾਰਨ ਹੋਵੇਗਾ। ਸੋ ਇਸੇ ਤਰ੍ਹਾਂ ਹੀ ਜੋ ਅਗਲਾ ਸ਼ਬਦ ਹੈ, ਸੱਸੇ ਦੇ ਪੈਰ 'ਚ ਵਾਵਾ ਛੱਛਾ। ਸੋ ਸੱਸੇ ਦੇ ਪੈਰ 'ਚ ਅੱਧਾ ਵਾਵਾ ਲੱਗਿਆ ਹੈ, ਇਸ ਨੇ ਵੀ ਸੇਮ ਉੱਪਰਲੇ ਸ਼ਬਦ ਦੀ ਤਰ੍ਹਾਂ ਸੱਸੇ ਨੂੰ ਔਂਕੜ ਲਗਾ ਕੇ ਐੜੇ ਉੱਤੇ ਅਧਕ ਲਗਾ ਕੇ ਅੱਗੇ ਛੱਛਾ ਲੱਗੇਗਾ। ਸਵੱਛ ਉਚਾਰਨ ਕਰਨਾ ਹੈ, ਸਵੱਛ, ਸਵੱਛ ਉਚਾਰਨ ਕਰਨਾ ਹੈ। ਸੱਸੇ ਨੂੰ ਔਂਕੜ, ਐੜੇ ਉੱਤੇ ਅਧਕ ਲਗਾ ਕੇ ਛੱਛਾ, ਸਵੱਛ ਉਚਾਰਨ ਕਰਨਾ ਹੈ। ਸੋ ਅਗਲਾ ਜੋ ਸ਼ਬਦ ਹੈ, ਤੁਸੀਂ ਦੇਖ ਰਹੇ ਹੋ ਇੱਥੇ ਵੀ ਸੱਸੇ ਦੇ ਪੈਰ 'ਚ ਵਾਵਾ, ਜੱਜਾ, ਨੰਨਾ, ਹਾਹਾ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਸੱਸੇ ਨੂੰ ਔਂਕੜ, ਐੜਾ, ਜੱਜਾ, ਨੰਨਾ, ਹਾਹਾ।
ਸੋ ਇਸ ਦਾ ਉਚਾਰਨ ਕਰਨਾ ਹੈ ਸੁਅੰਜਣਹ। ਇਸ ਸ਼ਬਦ ਦਾ ਉਚਾਰਨ ਕਿਵੇਂ ਕਰਨਾ ਹੈ? ਸੱਸੇ ਨੂੰ ਔਂਕੜ, ਐੜਾ, ਨੰਨਾ, ਜੱਜਾ, ਹਾਹਾ। ਸੁਅੰਜਣਹ ਉਚਾਰਨ ਕਰਨਾ ਹੈ, ਨਾ ਕਿ ਸਵੰਜਨੇ। ਵਾਵੇ ਦੇ ਨਾਲ ਕਰਾਂਗੇ, ਗਲਤ ਉਚਾਰਨ ਹੋਵੇਗਾ। ਅੱਧਾ ਵਾਵਾ ਕੀ ਕਰਦਾ ਹੈ? ਸੱਸੇ ਨੂੰ ਔਂਕੜ, ਔਂਕੜ ਹਰੇਕ ਸ਼ਬਦ ਦੇ ਵਿੱਚ ਜਦੋਂ ਸੱਸੇ ਨੂੰ ਵਾਵਾ ਹੋਵੇ, ਜ਼ਰੂਰੀ ਨਹੀਂ ਹਰੇਕ ਸ਼ਬਦ ਦੇ ਵਿੱਚ ਹੀ ਔਂਕੜ ਲੱਗੇਗਾ। ਕੁਝ ਸ਼ਬਦਾਂ ਦੇ ਵਿੱਚ ਸੱਸਾ ਦੇ ਪੈਰ 'ਚ ਜੋ ਅੱਧਾ ਵਾਵਾ ਲੱਗਿਆ ਹੁੰਦਾ ਹੈ, ਕਿਸੇ ਵੀ ਅੱਖਰ ਦੇ ਵਿੱਚ ਜਦੋਂ ਵਾਵਾ ਲੱਗਿਆ ਹੈ ਤਾਂ ਉੱਥੇ ਔਂਕੜ ਦੀ ਆਵਾਜ਼ ਦੇ ਕੇ ਅੱਗੇ ਐੜਾ, ਜੱਜਾ, ਨੰਨਾ, ਹਾਹਾ, ਸੁਅੰਜਣਹ ਉਚਾਰਨ ਕਰਨਾ ਹੈ, ਸੁਅੰਜਣਹ। ਸੋ ਅਗਲਾ ਜੋ ਸ਼ਬਦ ਹੈ, ਇਹ ਸ਼ਬਦ ਬਾਰੇ ਸੰਗਤਾਂ ਨੂੰ ਖਾਸ ਦੱਸ ਦਈਏ, ਜਿੰਨੇ ਵੀ ਹੁਣ ਤੱਕ ਆਪਾਂ ਨੇ ਸ਼ਬਦ ਕੀਤੇ ਨੇ ਸੰਸਕ੍ਰਿਤੀ ਦੇ, ਉੱਥੇ ਜਾਂ ਤਾਂ ਕੰਨਾ ਆਇਆ ਹੈ ਜਾਂ ਸਿਹਾਰੀ, ਪਰ ਇੱਥੇ ਮੰਮੇ ਦੇ ਪੈਰ 'ਚ ਰਾਰਾ ਸਿਹਾਰੀ ਆ, ਅੱਗੇ ਤੱਤੇ ਦੇ ਪੈਰ 'ਚ ਅੱਧਾ ਯਈਆ ਲੱਗ ਕੇ ਤੱਤੇ ਨੂੰ ਔਂਕੜ ਆਇਆ ਹੈ। ਸੋ ਇੱਥੇ ਤੱਤੇ ਨੂੰ ਔਂਕੜ ਲੱਗਿਆ ਹੈ ਤਾਂ ਵਾਵਾ ਕੀ ਕਰੇ, ਸੌਰੀ, ਅੱਧਾ ਯਈਆ ਕੀ ਕਰੇਗਾ? ਆਓ ਇਸ ਸ਼ਬਦ ਦਾ ਉਚਾਰਨ ਕਿਵੇਂ ਹੋਵੇਗਾ? ਜੋ ਮੰਮੇ ਨੂੰ ਸਿਹਾਰੀ, ਪੈਰ 'ਚ ਰਾਰਾ, ਇਹ ਤਾਂ ਸੇਮ ਹੀ ਰਹਿਣਗੇ। ਅੱਗੇ ਤੱਤਾ, ਹੁਣ ਤੱਤੇ ਦੇ ਪੈਰ ਦੇ ਵਿੱਚ ਅੱਧਾ ਯਈਆ ਲੱਗਿਆ ਹੈ। ਤੱਤੇ ਦੇ ਪੈਰ ਦੇ ਵਿੱਚ ਅੱਧਾ ਯਈਆ ਲੱਗਿਆ ਹੈ। ਜ਼ਿਆਦਾਤਰ ਯਈਆ ਕੀ ਕਰਦਾ ਸੀ? ਜਿਸ ਅੱਖਰ ਦੇ ਪੈਰ ਦੇ ਵਿੱਚ ਯਈਆ ਲੱਗਿਆ ਹੁੰਦਾ ਸੀ, ਇਸ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕਰਦਾ ਸੀ। ਯਈਆ ਕੀ ਕਰਦਾ ਸੀ? ਜਿਸ ਅੱਖਰ ਦੇ ਪੈਰ ਦੇ ਵਿੱਚ ਅੱਧਾ ਯਈਆ ਹੁੰਦਾ ਸੀ, ਇਸ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕਰਦਾ ਸੀ, ਪਰ ਹੁਣ ਇੱਥੇ ਐੜਾ ਅੱਖਰ ਨਹੀਂ ਪ੍ਰਗਟ ਹੋਵੇਗਾ, ਕਿਉਂਕਿ ਇੱਥੇ ਤੱਤੇ ਨੂੰ ਔਂਕੜ ਲੱਗੀ ਹੈ। ਸੋ ਔਂਕੜ ਕਿਹਨੂੰ ਲੱਗਦੀ ਹੈ? ਗੁਰਮੁਖੀ ਦੇ 35 ਅੱਖਰਾਂ ਦੇ ਵਿੱਚ ਔਂਕੜ ਲੱਗਦੀ ਹੈ, ਊੜੇ ਨੂੰ ਔਂਕੜ ਲੱਗਦੀ ਹੈ। ਸੋ ਇੱਥੇ ਔਂਕੜ ਦਾ ਉਚਾਰਨ ਕਰਨ ਦੇ ਲਈ ਊੜਾ ਹੀ ਅੱਖਰ ਪ੍ਰਗਟ ਹੋਵੇਗਾ ਤੇ ਔਂਕੜ ਊੜੇ ਨੂੰ ਹੀ ਲੱਗੇਗੀ, ਕਿਉਂਕਿ ਐੜੇ ਨੂੰ ਔਂਕੜ ਨਹੀਂ ਲੱਗਦੀ। ਸੋ ਇਸ ਦਾ ਉਚਾਰਨ ਕਰਨਾ ਹੈ ਮਿਰਤੋ, ਮਿਰਤੋ ਉਚਾਰਨ ਕਰਨਾ ਹੈ। ਸੋ ਯਈਏ ਨੇ ਕੀ ਕੀਤਾ ਹੈ? ਜੋ ਤੱਤੇ ਦੇ ਔਂਕੜ ਲੱਗਿਆ ਸੀ, ਅੱਧਾ ਯਈਆ ਸੀ, ਸੋ ਔਂਕੜ ਊੜੇ ਨੂੰ ਲੱਗਦਾ ਹੈ, ਇਸ ਕਰਕੇ ਇੱਥੇ ਊੜਾ ਹੀ ਅੱਖਰ ਪ੍ਰਗਟ ਹੋਵੇਗਾ, ਨਾ ਕਿ ਐੜਾ। ਸੋ ਅਗਲਾ ਸ਼ਬਦ ਹੈ ਸੱਸੇ ਨੂੰ ਸਿਹਾਰੀ, ਧੱਦੇ ਦੇ ਪੈਰ 'ਚ ਯਈਆ, ਤੱਤੇ ਨੂੰ ਲਾਵਾਂ। ਸੋ ਇਸ ਦਾ ਉਚਾਰਨ ਕਿਵੇਂ ਕਰਨਾ ਹੈ ਸ਼ੁੱਧ? ਸੱਸੇ ਨੂੰ ਸਿਹਾਰੀ, ਜੋ ਧੱਦੇ ਦੇ ਪੈਰ 'ਚ ਅੱਧਾ ਯਈਆ ਸੀ, ਇਸ ਨੇ ਵੀ ਧੱਦੇ ਨੂੰ ਸਿਹਾਰੀ ਲਗਾਈ ਹੈ। ਅੱਗੇ ਐੜਾ ਅੱਖਰ ਪ੍ਰਗਟ ਕਰਕੇ ਤੱਤੇ ਨੂੰ ਲਾਵਾਂ ਲੱਗੇਗੀ। ਸਿੱਧੇ ਅਤੇ ਉਚਾਰਨ ਕਰਨਾ ਹੈ, ਸਿੱਧੇ ਅਤੇ, ਸਿੱਧੇ ਅਤੇ ਉਚਾਰਨ ਕਰਨਾ ਹੈ। ਯਈਏ ਨੇ ਕੀ ਕੀਤਾ ਹੈ? ਧੱਦੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕੀਤਾ ਹੈ। ਸਿੱਧੇ ਅਤੇ ਉਚਾਰਨ ਕਰਨਾ ਹੈ, ਸਿੱਧੇ ਅਤੇ। ਅਗਲਾ ਸ਼ਬਦ ਹੈ, ਅਗਲਾ ਐੜੇ ਨੂੰ ਕੰਨਾ ਲੱਲਾ ਯਈਆ ਹਾਹਾ। ਐੜੇ ਨੂੰ ਕੰਨਾ ਲੱਲਾ ਯਈਆ ਹਾਹਾ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਐੜੇ ਨੂੰ ਕੰਨਾ ਆ, ਅੱਗੇ ਲੱਲਾ। ਇੱਥੇ ਤੱਕ ਤਾਂ ਆਲ ਬਿਲਕੁਲ ਹੀ ਜਿਵੇਂ ਸ਼ਬਦ ਦੇ ਵਿੱਚ ਲਿਖਿਆ ਹੈ, ਇਸੇ ਤਰ੍ਹਾਂ ਉਚਾਰਨ ਕਰਨਾ ਹੈ, ਆਲ। ਅੱਗੇ ਯਈਆ ਹਾਹਾ, ਇਸ ਦਾ ਉਚਾਰਨ ਕਿਵੇਂ ਕਰਨਾ ਹੈ? ਈੜੀ ਨੂੰ ਸਿਹਾਰੀ ਲੱਗੇਗੀ, ਈੜੀ ਸਿਹਾਰੀ ਏ, ਅੱਗੇ ਐੜਾ ਮੁਕਤਾ ਅ, ਹਾਹਾ ਮੁਕਤਾ ਹ। ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਐੜੇ ਨੂੰ ਕੰਨਾ ਆ, ਲੱਲਾ ਮੁਕਤਾ ਲ, ਆਲ, ਈੜੀ ਸਿਹਾਰੀ ਏ, ਐੜਾ ਮੁਕਤਾ ਅ। ਸੋ ਇਸ ਦਾ ਸ਼ੁੱਧ ਉਚਾਰਨ ਹੋਵੇਗਾ ਆਲਯਹ, ਆਲਯਹ, ਆਲਯਹ ਉਚਾਰਨ ਕਰਨਾ ਹੈ, ਆਲੇ, ਆਲਯਹ। ਸੋ ਕਈ ਇਸ ਦਾ ਉਚਾਰਨ ਆਲਯ ਕਰ ਦਿੰਦੇ ਨੇ, ਸੋ ਗਲਤ ਉਚਾਰਨ ਹੈ। ਐੜੇ ਨੂੰ ਕੰਨਾ ਆ, ਲੱਲਾ ਮੁਕਤਾ ਲ, ਈੜੀ ਸਿਹਾਰੀ ਏ, ਐੜਾ ਮੁਕਤਾ ਅ, ਅੱਗੇ ਹਾਹਾ, ਆਲ, ਆਲ ਏਹ ਉਚਾਰਨ ਕਰਨਾ ਹੈ, ਆਲ ਏਹ। ਆਲ ਏਹ ਉਚਾਰਨ ਇਕੱਠਾ ਹੀ ਉਚਾਰਨ ਹੋਵੇਗਾ, ਆਲ ਏਹ। ਆਲ ਏਹ ਇਸ ਦਾ ਸ਼ੁੱਧ ਉਚਾਰਨ ਹੈ। ਸੋ ਅਗਲਾ ਜੋ ਸ਼ਬਦ ਹੈ, ਲੱਲਾ, ਖੱਖੇ ਦੇ ਪੈਰ ਚ ਅੱਧਾ ਯਈਆ, ਨਾਣਾ। ਸੋ ਇਹ ਤਿੰਨੇ ਮੁਕਤੇ ਅੱਖਰ ਨੇ, ਪਰ ਇਸ ਦਾ ਸ਼ੁੱਧ ਉਚਾਰਨ ਇਹ ਮੁਕਤਿਆਂ ਵਿੱਚ ਨਹੀਂ ਉਚਾਰਨ ਹੋਵੇਗਾ। ਲੱਲਾ ਜੋ ਖੱਖੇ ਦੇ ਪੈਰ 'ਚ ਯਈਆ ਸੀ, ਇਸ ਨੇ ਖੱਖੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਨਾਣਾ।
ਸੋ ਇਸ ਦਾ ਸ਼ੁੱਧ ਉਚਾਰਨ ਕਿਵੇਂ ਕਰਨਾ ਹੈ? ਲਖਿਅਣ। ਲੱਲਾ ਖੱਖੇ ਦੇ ਪੈਰ 'ਚ ਜੋ ਯਈਆ ਸੀ, ਇਸਨੇ ਖੱਖੇ ਨੂੰ ਸਿਹਾਰੀ ਲਗਾ ਕੇ ਅੱਗੇ ਐੜਾ ਅੱਖਰ ਪ੍ਰਗਟ ਕਰਕੇ ਨੈਣਾ। ਲੱਲਾ ਖੱਖੇ ਨੂੰ ਸਿਹਾਰੀ ਐੜਾ ਨਾਣਾ, ਲਖਿਅਣ ਉਚਾਰਨ ਕਰਨਾ ਹੈ, ਲਖਿਅਣ। ਸੋ ਨਾ ਅੱਧੇ ਯਈਏ ਨੇ ਕੀ ਕੀਤਾ ਹੈ? ਖੱਖੇ ਨੂੰ ਸਿਹਾਰੀ ਲਗਾ ਕੇ ਐੜਾ ਅੱਖਰ ਪ੍ਰਗਟ ਕਰਕੇ ਨਾਣਾ, ਲਖਿਅਣ ਉਚਾਰਨ ਕੀਤਾ ਹੈ, ਲਖਿਅਣ। ਸੋ ਇਹ ਸਨ ਸਲੋਕ ਸਹਸਕ੍ਰਿਤੀ ਬਾਣੀ ਦੇ ਕੁਝ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ। ਆਓ ਇੱਕ ਵਾਰ ਫਿਰ ਤੋਂ ਨਿਗਾਹ ਮਾਰੀਏ। ਇਸ ਦਾ ਸ਼ੁੱਧ ਉਚਾਰਨ ਦੁਰਮਤਿ ਉਚਾਰਨ ਕਰਨਾ ਹੈ, ਅੱਧਕ ਲਗਾ ਕੇ ਦੁਰਮਤਿ। ਕੰਠੰ ਉਚਾਰਨ ਕਰਨਾ ਹੈ, ਕੰਠੰ। ਕੰਠੰ ਉਚਾਰਨ ਕਰਨਾ ਹੈ, ਨਾ ਕਿ ਕੰਠਗ। ਗੱਗੇ ਨਾਲ ਕਰਾਂਗੇ, ਗਲਤ ਉਚਾਰਨ ਹੋਵੇਗਾ। ਅਗਲਾ ਜੋ ਸ਼ਬਦ ਹੈ, ਇੱਥੇ ਵੀ ਹਾਹੇ ਨੂੰ ਬਿਹਾਰੀ ਨਾਣਾ, ਜੋ ਸੱਸੇ ਦੇ ਪੈਰ 'ਚ ਯਈਆ ਸੀ, ਸੱਸੇ ਨੂੰ ਕੋਈ ਵੀ ਮਾਤਰਾ ਨਹੀਂ ਲੱਗੀ, ਐੜਾ ਅੱਖਰ ਐਂਡ ਦੇ ਵਿੱਚ ਉਚਾਰਨ ਕਰਨਾ ਹੈ। ਹੀਣਸਯ ਉਚਾਰਨ ਕਰਨਾ ਹੈ, ਹੀਣਸਯ। ਇਹਨੂੰ ਵੀ ਭਰ ਕੇ ਬੋਲਣਾ ਹੈ। ਅਗਲਾ ਜੋ ਸ਼ਬਦ ਹੈ, ਅੱਧਾ ਵਾਵਾ ਲੱਗਿਆ ਹੈ ਸੱਸੇ ਦੇ ਪੈਰ 'ਚ। ਸੋ ਸੱਸੇ ਨੂੰ ਔਂਕੜ, ਐੜੇ ਉੱਤੇ ਅੱਧਕ ਲਗਾ ਕੇ ਰਾਰਾ ਗੱਗਾ, ਸਵਰਗ ਉਚਾਰਨ ਕਰਨਾ ਹੈ, ਭਰ ਕੇ ਬੋਲਣਾ ਹੈ, ਸਵਰਗ। ਇਸੇ ਤਰ੍ਹਾਂ ਹੀ ਸੱਸੇ ਦੇ ਪੈਰ 'ਚ ਵਾਵਾ ਅੱਧਾ ਛੱਛਾ, ਇਸ ਨੂੰ ਵੀ ਸਵੱਛ ਉਚਾਰਨ ਕਰਨਾ ਹੈ, ਸਵੱਛ। ਇਸੇ ਤਰ੍ਹਾਂ ਹੀ ਸਵੰਜਣਹਿ ਉਚਾਰਨ ਕਰਨਾ ਹੈ, ਸਵੰਜਣਹਿ। ਇਸੇ ਤਰ੍ਹਾਂ ਹੀ ਜੋ ਇੱਥੇ ਮੰਮੇ ਦੇ ਪੈਰ 'ਚ ਰਾਰਾ ਸਿਹਾਰੀਆ, ਤੱਤੇ ਨੂੰ ਔਂਕੜ ਅਤੇ ਤੱਤੇ ਦੇ ਪੈਰ 'ਚ ਯਈਆ ਹੈ। ਸੋ ਜਿਹੜੀ ਔਂਕੜ ਹੈ ਉਹ ਊੜੇ ਨੂੰ ਹੀ ਲੱਗਦੀ ਹੈ, ਇਸ ਕਰਕੇ ਬਾਕੀ ਅੱਖਰਾਂ ਦੇ ਵਿੱਚ ਜਦੋਂ ਯਈਆ ਵਰਤਿਆ ਗਿਆ ਤਾਂ ਐੜਾ ਅੱਖਰ ਆਉਂਦਾ ਹੈ, ਪਰ ਇੱਥੇ ਤੱਤੇ ਨੂੰ ਔਂਕੜ ਲੱਗਣ ਕਰਕੇ, ਕਿਉਂਕਿ ਐੜੇ ਨੂੰ ਔਂਕੜ ਨਹੀਂ ਲੱਗਦੀ, ਇਸ ਕਰਕੇ ਊੜੇ ਨੂੰ ਹੀ ਔਂਕੜ ਲੱਗਦੀ ਹੈ, ਊੜਾ ਹੀ ਬੋਲਿਆ ਜਾਵੇਗਾ। ਮਿਰਤਿਉ ਉਚਾਰਨ ਕਰਨਾ ਹੈ, ਮਿਰਤਿਉ। ਇਸੇ ਤਰ੍ਹਾਂ ਹੀ ਸਿੱਧਿਅਤੇ ਉਚਾਰਨ ਕਰਨਾ, ਇਸ ਦਾ ਸ਼ੁੱਧ ਉਚਾਰਨ ਹੈ ਸਿੱਧਿਅਤੇ। ਸੋ ਇਸ ਦਾ ਉਚਾਰਨ ਕਰਨਾ ਹੈ ਆਲਯਹ, ਆਲਯਹ ਉਚਾਰਨ ਕਰਨਾ ਹੈ, ਆਲਯਹ। ਇਸੇ ਤਰ੍ਹਾਂ ਇਸ ਦਾ ਸ਼ੁੱਧ ਉਚਾਰਨ ਕਰਨਾ ਹੈ ਲੱਲਾ ਖੱਖੇ ਨੂੰ ਸਿਹਾਰੀ ਐੜਾ ਨਾਣਾ, ਲਖਿਅਣ, ਲਖਿਅਣ ਉਚਾਰਨ ਕਰਨਾ ਹੈ। ਸੋ ਇਹ ਸਨ ਸਲੋਕ ਸਹਸਕ੍ਰਿਤੀ ਮਹੱਲਾ ਪੰਜਵਾਂ ਬਾਣੀ ਦੇ ਕੁਝ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ।
ਸੋ ਇਸੇ ਤਰ੍ਹਾਂ ਹੀ ਅਸੀਂ ਜੋ ਵੀ ਬਾਣੀਆਂ ਨੇ, ਉਹਨਾਂ ਦੇ ਔਖੇ ਸ਼ਬਦਾਂ ਦਾ ਸ਼ੁੱਧ ਉਚਾਰਨ ਆਪ ਜੀ ਨਾਲ ਸਾਂਝੇ ਕਰਦੇ ਰਹਾਂਗੇ। ਸੋ ਸੰਗਤਾਂ ਨੂੰ ਬੇਨਤੀ ਹੈ, ਜਿੰਨੀਆਂ ਵੀ ਸੰਗਤਾਂ ਗੁਰਬਾਣੀ ਪੜ੍ਹਦੀਆਂ ਨੇ, ਉਹ ਆਪਣੇ ਨੇੜੇ ਤੇੜੇ ਜਿਹੜੇ ਸੂਝਵਾਨ ਸਿੰਘ ਨੇ, ਜਿਨ੍ਹਾਂ ਨੇ ਗੁਰਬਾਣੀ ਦੀ ਸੰਥਿਆ ਕੀਤੀ ਹੋਈ ਹੈ ਸੰਪੂਰਨ, ਗੁਰਮੁਖੀ 35 ਤੋਂ ਲੈ ਕੇ 12 ਮਾਤਰਾਵਾਂ ਦਾ ਉਚਾਰਨ ਮੁਹਾਰਨੀ ਸਮੇਤ ਜਿਨ੍ਹਾਂ ਨੇ ਸੰਥਿਆ ਲਈ ਹੋਈ ਹੈ, ਉਹਨਾਂ ਤੋਂ ਗੁਰਬਾਣੀ ਦਾ ਸ਼ੁੱਧ ਉਚਾਰਨ, ਗੁਰਬਾਣੀ ਦੀ ਸੰਥਿਆ ਜ਼ਰੂਰ ਲੈਣ, ਤਾਂ ਕਿ ਸਾਰੇ ਰਲ ਮਿਲ ਕੇ ਗੁਰਬਾਣੀ ਨੂੰ ਸ਼ੁੱਧ ਪੜ੍ਹ ਸਕੀਏ ਤੇ ਗੁਰੂ ਮਹਾਰਾਜ ਦੀ ਖੁਸ਼ੀ ਪ੍ਰਾਪਤ ਕਰ ਸਕੀਏ। ਸੋ ਇੰਨੀ ਕੁ ਬੇਨਤੀ ਪ੍ਰਵਾਨ ਕਰਨੀ। ਨੇੜੇ ਤੇੜੇ ਦੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਆਪ ਖਾਲਸਾ ਗੁਰਮਤਿ ਸੰਗੀਤ ਅਕੈਡਮੀ ਖਰੜ ਵਿਖੇ ਆ ਕੇ ਗੁਰਬਾਣੀ ਦੀ ਸੰਥਿਆ ਲੈ ਸਕਦੇ ਹੋ, ਲਾਹਾ ਪ੍ਰਾਪਤ ਕਰ ਸਕਦੇ ਹੋ। ਸ਼ਾਮੀ 4 ਵਜੇ ਤੋਂ ਲੈ ਕੇ 7 ਵਜੇ ਤੱਕ ਕਲਾਸਾਂ ਲੱਗਦੀਆਂ ਨੇ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।